Selfie group.
ਸਾਰੇ ਕਹਿੰਦੇ ਅਸੀਂ ਤੁਹਾਨੂੰ ਪਰਦੇ 'ਚ ਦੇਖਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਬਹੁਤ ਜ਼ਰੂਰੀ, ਤਾਂ ਪਲੀਜ਼।
ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਉਹ ਆਪਣੀ ਆਪਣੀ ਸੀਟ ਤੇ ਬੈਠਣ ਤਾਂ ਕਿ ਅਸੀਂ ਸੈਲਫੀ ਗਰੁੱਪ ਚਲਾ ਪਾਈਏ।
ਸਾਲ ਦੀ ਕਰਾਂਗੀ।
ਪਲੀਜ਼ ਆਪਣੀਆਂ ਸੀਟਾਂ ਤੋਂ ਪਿੱਛੋਂ ਨਾ ਆਓ।
ਹੋਇਆ ਜੀ ਬਰਿੰਦਰ ਦੇ ਜਾਣ ਤੋਂ ਬਾਅਦ?
ਮੇਰੀ ਰਿਕੁਐਸਟ ਹੈ ਕਿ ਆਪਾਂ ਆਪਣੀਆਂ ਸੀਟਾਂ ਤੇ ਰਹੀਏ, ਕਿਉਂਕਿ ਗਰੁੱਪ ਵਾਈਜ਼ ਟਰਨ ਆਣੀ ਹੈ।
ਹਾਂਜੀ ਮੈਮ।
ਤੇ ਮੈਂ ਬਸ
ਤੁਸੀਂ 2 ਮਿੰਟ ਸੈਲਫੀਆਂ ਬੰਦ ਕਰ ਦੋਗੇ ਜੀ? ਇੱਕ ਮਿੰਟ ਗੱਲ ਕਰੀਏ। ਹਾਂਜੀ ਮੈਮ, ਕੀ ਕਹਿਣਾ?
ਤੇ ਮੈਂ ਬਸ ਹੁਣ ਮੈਂ ਮੇਰੀ ਇੱਕ ਫਿਲਮ ਬਣਾਈ ਸੀ, ਤੇਰੀ ਮੇਰੀ ਗੱਲ ਬਣ ਗਈ।
ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਉਹ ਪਿੱਛੇ ਬੈਠ ਜਾਣ।
ਤੇ ਫਿਰ ਹੁਣ ਮਤਲਬ because ਮੈਂ ਬਿਜ਼ਨਸ ਵੀ ਕਰ ਰਹੀ ਹਾਂ ਤਾਂ ਮੈਨੂੰ ਉਨਾ ਟਾਈਮ ਨਹੀਂ ਮਿਲਦਾ। ਮੇਰੀ ਧੀਆ ਵੀ ਹੁਣ ਜਾ ਰਹੀ ਹੈ ਅਮਰੀਕਾ ਪੜ੍ਹਨ ਲਈ, ਤੇ ਫਿਰ ਮੈਂ ਹੁਣ ਥੋੜ੍ਹਾ ਫ੍ਰੀ ਹੋਊਂਗੀ ਤੇ ਫਿਰ ਮੈਂ ਵਾਪਸ ਤੋਂ।
ਕਿੰਨੇ ਬੱਚੇ ਕਿੰਨੇ ਆ ਜੀ ਆਪਣੇ? ਧੀਆਂ ਵੀ ਫਿਲਮਾਂ ਦੇ ਵਿੱਚ ਆਉਣ?
ਮੇਰੀ ਦੋ ਧੀਆਂ ਨੇ।
ਹਾਂਜੀ।
ਉਹ ਇੱਕ ਡਾਕਟਰ ਬਣਨਾ ਚਾਹੁੰਦੀ ਹੈ, ਇੱਕ MBA ਕਰਨਾ ਚਾਹੁੰਦੀ ਹੈ।
ਹੋਰ ਪਰਿਵਾਰ ਸਾਰਾ ਫਿਲਮੀ ਲਾਈਨ ਦੇ ਵਿੱਚ ਸੀ, ਹਿੰਦੀ ਪਿਕਚਰਾਂ ਵੀ ਤੁਹਾਡੀਆਂ ਆਈਆਂ ਜੀ ਕਿ?
ਹਾਂਜੀ, 23 ਹਿੰਦੀ ਫਿਲਮਾਂ ਲੱਗੀ ਸੀ।
23 ਹਿੰਦੀ ਫਿਲਮਾਂ। ਤੇ ਉਸ ਦੌਰ ਸੁਪਰ ਹਿੱਟ ਜੇ ਕਹੀ ਜਾਵੇ ਹਨਾ, ਪ੍ਰੀਤੀ ਸਪਰੂ ਜਿਹੜਾ ਹੈਗਾ ਜੀ ਨਾਮ ਤੇ ਕਲਾਕਾਰੀ ਬਹੁਤ ਤਕੜੀ, ਤੁਹਾਨੂੰ ਮਧੂਬਾਲਾ ਕਿਹਾ ਜਾਂਦਾ ਸੀ ਪੰਜਾਬੀ ਫਿਲਮਾਂ ਦੇ ਤੇ ਲੋਕਾਂ ਨੇ ਬੜਾ, ਤੇ ਉਸ ਤੋਂ ਬਾਅਦ ਤਾਂ ਪੰਜਾਬੀ ਜਗ ਫਿਲਮਾਂ ਹੀ ਨਹੀਂ ਮੁੜ ਕੇ ਬਣੀਆਂ ਜੀ। ਉਹ ਦੌਰ ਸੀ ਜਿਹੜਾ, ਕੀ ਕਹਿਣਾ ਚਾਹੋਗੇ?
ਉਸ ਟਾਈਮ ਜਿਹੜੀ ਫਿਲਮਾਂ ਬਣਦੀ ਸੀ ਉਹ ਬੜੀ ਸਾਫ਼ ਪੰਜਾਬੀ ਸੱਭਿਆਚਾਰ ਨੂੰ ਰੱਖ ਕੇ, ਜਿਹੜੀ ਜਿਵੇਂ ਸਾਡੀ ਪਿੰਡਾਂ ਦੀ ਮਤਲਬ ਔਰਤਾਂ ਤਿਆਰ ਹੁੰਦੀਆਂ ਨੇ,
ਵੀਰਪਾਲ ਮੈਮ। ਵੀਰਪਾਲ ਮੈਮ। ਬੈਚਲਰਸ ਡਿਊਟੀ ਜਿੰਨੇ ਵੀ ਦੋਨੋਂ ਮੈਮ ਦੀ ਡਿਊਟੀ ਸੀ, ਦੋਨੇ ਸਟੇਜ ਤੇ ਆ ਜਾਣ।
ਔਰ ਬਹੁਤ ਮਤਲਬ ਜਿਵੇਂ ਤੁਸੀਂ ਕਹਿ ਸਕਦੇ ਹੋ, ਜਿਹੜੇ ਤੁਹਾਨੂੰ ਲੱਗੇ ਕਿ ਇਹ ਸਾਡੀ ਕਹਾਣੀ ਹੋ ਸਕਦੀ ਹੈ, ਉਸ ਤਰ੍ਹਾਂ ਦੀ ਫਿਲਮਾਂ ਬਣਦੀਆਂ ਸੀ। ਹੁਣ ਥੋੜ੍ਹਾ ਉਹ ਕਾਮੇਡੀ ਕਰਕੇ ਥੋੜ੍ਹਾ ਬਦਲ ਗਿਆ, ਬਟ I think ਵਾਪਸ ਤੋਂ ਮੈਂ ਤੇ ਸੋਚ ਰਹੀ ਹਾਂ ਮੇਰੀ ਇੱਕ ਪੁਰਾਣੀ ਫਿਲਮ ਪੰਜਾਬੀ ਦਾ ਰੀਮੇਕ ਕਰਾਂ।
ਕਿਹੜੀ ਜੀ? ਯਾਰੀ ਜੱਟ ਦੀ ਫਿਲਮ ਬਹੁਤ ਮੈਂ ਬਹੁਤ ਵਾਰੀ।
ਹਾਂਜੀ, ਉਹ ਮੈਂ ਤੁਹਾਨੂੰ ਨਾਮ ਸਮਝਾਉਣ ਜਾ ਰਹੀ